ਬੀਤੇ ਸਾਲ ਰਿਓ ਓਲੰਪਿਕ ਵਿੱਚ ਦੇਸ਼ ਦਾ ਨਾਮ ਰੌਸ਼ਨ ਕਰ ਕੁਸ਼ਤੀ 'ਚ ਕਾਂਸੇ ਦਾ ਤਗਮਾ ਜਿੱਤਣ ਵਾਲੀ ਸਾਕਸ਼ੀ ਮਲਿਕ ਨੇ ਹਰਿਆਣਾ ਦੀ ਖੱਟਰ ਸਰਕਾਰ ਤੇ ਇਲਜ਼ਾਮ ਲਗਾਏ ਨੇ। ਸਾਕਸ਼ੀ ਨੇ ਟਵੀਟ ਕਰ ਪੁੱਛਿਆ ਕਿ ਮੈਡਲ ਦਾ ਵਾਅਦਾ ਮੈਂ ਪੂਰਾ ਕੀਤਾ, ਇਨਾਮ ਦਾ ਵਾਅਦਾ ਸਰਕਾਰ ਕਦ ਪੂਰਾ ਕਰੇਗੀ? ਓਲੰਪਿਕ 'ਚ ਦੇਸ਼ ਲਈ ਮੈਡਲ ਜਿੱਤਣ ਦੇ ਬਾਅਦ ਹਰਿਆਣਾ ਸਰਕਾਰ ਨੇ ਸਾਕਸ਼ੀ ਮਲਿਕ ਲਈ ਢਾਈ ਕਰੋੜ ਦੇ ਇਨਾਮ ਦਾ ਐਲਾਨ ਕੀਤਾ ਸੀ, ਪਰ ਸਾਕਸ਼ੀ ਦੇ ਮੁਤਾਬਕ ਇਸ ਨੂੰ ਪੂਰਾ ਨਹੀਂ ਕੀਤਾ ਗਿਆ। ਹਾਲਾਂਕਿ ਹਰਿਆਣਾ ਦੇ ਖੇਡ ਮੰਤਰੀ ਅਨਿਲ ਵਿਜ ਨੇ ਸਾਕਸ਼ੀ ਦੇ ਇਲਜ਼ਾਮਾਂ ਨੂੰ ਪੂਰੀ ਤਰ੍ਹਾਂ ਸਿਰੇ ਤੋਂ ਨਕਾਰਿਆ ਹੈ ਅਤੇ ਗਲਤ ਦੱਸਿਆ ਹੈ। ਅਨਿਲ ਵਿਜ ਨੇ ਕਿਹਾ ਕਿ ਢਾਈ ਕਰੋੜ ਰੁਪਏ ਦਾ ਚੈੱਕ ਪਹਿਲਾਂ ਹੀ ਦਿੱਤਾ ਜਾ ਚੁੱਕਾ ਹੈ। ਸਾਕਸ਼ੀ ਮਲਿਕ ਨੂੰ ਨੌਕਰੀ ਦੇਣ ਲਈ ਯੂਨੀਵਰਸਿਟੀ ਵਿੱਚ ਅਲੱਗ ਤੋਂ ਪੋਸਟ ਬਣਾਈ ਗਈ ਹੈ। ਭਾਰਤੀ ਕ੍ਰਿਕਟਰ ਰਵਿੰਦਰ ਜਡੇਜਾ ਜਲਦ ਪਿਤਾ ਬਣਨ ਜਾ ਰਹੇ ਨੇ। ਵਡੋਦਰਾ ਵਿੱਚ ਰਵਿੰਦਰ ਦੀ ਪਤਨੀ ਰਵਾਬਾ ਦੀ ਗੋਦ ਭਰਾਈ ਦੀ ਰਸਮ ਕੀਤੀ ਗਈ। ਰਵਿੰਦਰ ਤੇ ਰਵਾਬਾ ਦਾ ਵਿਆਹ ਪਿਛਲੇ ਸਾਲ ਸਤਾਰਾਂ ਅਪ੍ਰੈਲ ਨੂੰ ਹੋਇਆ ਸੀ। ਦੁਨੀਆ ਦੇ ਨੰਬਰ ਇੱਕ ਖਿਡਾਰੀ ਬ੍ਰਿਟੇਨ ਦੇ ਐਂਡੀ ਮਰੇ ਨੇ ਸਪੇਨ ਦੇ ਫਰਨਾਂਡੋ ਵਰਦਾਸਕੋ ਨੂੰ ਫਾਈਨਲ 'ਚ ਲਗਾਤਾਰ ਸੈੱਟਾਂ 'ਚ ਛੇ ਤਿੰਨ, ਛੇ ਦੋ ਨਾਲ ਹਰਾ ਕੇ ਦੁਬਈ ਓਪਨ ਟੈਨਿਸ ਚੈਂਪੀਅਨਸ਼ਿਪ ਦਾ ਖਿਤਾਬ ਜਿੱਤ ਲਿਆ। ਚੋਟੀ ਦਾ ਦਰਜਾ ਪ੍ਰਾਪਤ ਮਰੇ ਦਾ ਇਸ ਸਾਲ ਦਾ ਪਹਿਲਾ ਖਿਤਾਬ ਹੈ।